ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਹੰਸ ਮਹੱਲਾ ਤੀਜਾ। ਮਾਇਆ ਮੋਹ ਗੁਵਾਰ ਹੈ, ਗੁਰ ਬਿਨ ਗਿਆਨ ਨਾ ਹੋਈ। ਸ਼ਬਦ ਲੱਗੇ ਤਿਨ ਬੁੱਝਿਆ, ਦੂਜੈ ਪਰਜ ਵਿਗੋਈ। ਮਨ ਮੇਰੇ ਗੁਰਮਤਿ ਕਰਣੀ ਸਾਰ, ਸਦਾ ਸਦਾ ਹਰ ਪ੍ਰਭ ਰਵਹਿ, ਤਾ ਪਾਵਹਿ ਮੂਖ ਦੁਆਰ। ਮੂਖ ਦੁਆਰ ਸੰਬੰਧਕ ਪਾਠ। ਰਹਾਉ। ਗੁਣਾ ਕਾ ਨਿਧਾਨ ਏਕ ਹੈ, ਆਪੇ ਦੇ ਤਾ ਕੋ ਪਾਏ। ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਗੁਣਾ ਕਾ ਨਿਧਾਨ ਏਕ ਹੈ, ਇੱਥੇ ਵਿਸਰਾਮ ਹੈ। ਆਪੇ ਦੇ, ਇੱਥੇ ਠਮਕ, ਤਾ ਇੱਥੇ ਯਮਕ ਲਾ ਕੇ ਬੋਲਣਾ, ਸੰਬੰਧਕ ਪਾਠ ਨਹੀਂ ਕਰਨਾ। ਤਾ ਕੋ ਨਹੀਂ ਕਹਿਣਾ, ਤਾ ਕੋ ਪਾਏ, ਇਸ ਤਰ੍ਹਾਂ ਉਚਾਰਨ ਕਰਨਾ। ਬਿਨ ਨਾਵੈ ਸਭ ਵਿਛੁੜੀ, ਗੁਰ ਕੈ ਸ਼ਬਦ ਮਿਲਾਏ। ਮੇਰੀ ਮੇਰੀ ਕਰਦੇ ਘਟ ਗਏ, ਤਿਨਾ ਹੱਥ ਕਿਹੋ ਨ ਆਇਆ। ਸਤਿਗੁਰ ਮਿਲਿਆ ਸੱਚ ਮਿਲੇ, ਸਚ ਨਾਮ ਸਮਾਇਆ। ਆਸਾ ਮਨਸਾ ਇਹੋ ਸਰੀਰ ਹੈ, ਅੰਤਰ ਜੋਤ ਜਗਾਈ। ਨਾਨਕ ਮਨਮੁਖ ਬੰਧ ਹੈ, ਗੁਰਮੁਖ ਮੁਕਤ ਕਰਾਈ। ਨਾਨਕ ਪਦ ਤੇ ਵੀ ਯਮਕ ਲਾ ਦੇਣੀ ਹੈ ਅਤੇ ਗੁਰਮੁਖ ਪਦ ਤੇ ਵੀ ਯਮਕ ਲਾ ਦੇਣੀ ਹੈ। ਹੈ ਤੇ ਵਿਸਰਾਮ ਹੈ।
ਵਡਹੰਸ ਮਹੱਲਾ ਤੀਜਾ। ਸੁਹਾਗਣੀ ਸਦਾ ਮੁਖ ਉਜਲਾ।
ਸੁਹਾਗਣੀ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਸੁਹਾਗਣੀ ਸਦਾ ਮੁਖ ਉਜਲਾ।
ਸੁਹਾਗਣੀ ਸਦਾ ਮੁਖ ਉਜਲਾ, ਗੁਰ ਕੈ ਸਹਿਜ ਸੁਭਾਇ। ਸਦਾ ਪਿਰ ਰਾਵਹਿ ਆਪਣਾ, ਵਿੱਚੋ ਆਪ ਗਵਾਏ। ਮੇਰੇ ਮਨ ਤੂੰ ਹਰ ਹਰ ਨਾਮ ਧਿਆਏ, ਸਤਿਗੁਰ ਮੋ ਕਉ ਹਰ ਦੀਆ ਬੁਝਾਏ।
ਹਾਂਜੀ, ਸਤਿਗੁਰ ਮੋਹ ਆਓ, ਇੱਥੇ ਵਿਸਰਾਮ ਲਾਉਣਾ ਹੈ। ਹਰ ਦੀਆ ਬੁੱਝਾਏ।
ਰਹਾਉ। ਦੁਹਾਗਣੀ ਖਰੀਆ ਬਿਲ ਲਾਦੀਆ, ਤਿਨਾ ਮਹਿਲ ਨ ਪਾਏ। ਦੂਜੈ ਭਾਇ ਕੁਰੂਪੀ ਦੂਖ ਪਾਵਹਿ, ਦੂਜੈ ਭਾਇ ਕੁਰੂਪੀ ਦੂਖ ਪਾਵਹਿ ਆਗੈ ਜਾਏ।
ਇਹ ਹਾਂਜੀ, ਇਸ ਤਰ੍ਹਾਂ ਵਿਸਰਾਮ ਲਾਉਣਾ ਹੈ। ਦੂਜੈ ਭਾਈ ਕਰੂਪੀ, ਇੱਥੇ ਵਿਸਰਾਮ ਹੈ।
ਦੂਖ ਪਾਵਹਿ, ਇਸ ਨੂੰ ਦੁੱਖ ਨਹੀਂ ਕਹਿਣਾ, ਆਮ ਦੁੱਖ ਕਹਿ ਜਾਂਦੇ ਨੇ, ਦਲੈਂਕੜ ਹਨ। ਦੂਖ ਪਾਵਹਿ ਆਗੈ ਜਾਏ।
ਗੁਣਵੰਤੀ ਨਿਤ ਗੁਣ ਰਵੈ ਹਿਰਦੈ ਨਾਮ ਵਸਾਏ। ਔਗਣਵੰਤੀ ਕਾਮਣੀ ਦੁਖ ਲਾਗੈ ਬਿਲ ਲਾਏ।
ਜਿਹੜਾ ਔਗਣ ਤੇ ਵੰਤੀ ਦੇ ਵਿੱਚ ਡੈਸ਼ ਦੇ ਕੇ ਪਾਠ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ, ਥੋੜਾ ਜਿਹਾ ਨਖੇਰ ਕੇ ਪੜ੍ਹਨਾ। ਔਗਣ ਵੰਤੀ ਕਾਮਣੀ,
ਔਗਣਵੰਤੀ ਕਾਮਣੀ ਦੁਖ ਲਾਗੈ ਬਿਲ ਲਾਏ।
ਦੋਵੇਂ ਲੱਲੇ ਬਿਲ ਲਾਏ।
ਔਗਣਵੰਤੀ ਕਾਮਣੀ ਦੁਖ ਲਾਗੈ ਬੇਲ ਲਾਏ। ਸਭਨਾ ਕਾ ਪਤਾਰ ਏਕ ਹੈ।
ਸੁਆਮੀ, ਇੱਥੇ ਵਿਸਰਾਮ ਲਾਉਣਾ ਹੈ। ਸਭਨਾ ਕਾ ਪਤਾਰ ਏਕ ਹੈ ਸੁਆਮੀ।
ਸਭਨਾ ਕਾ ਪਹਤਾਰ ਏਕ ਹੈ ਸੁਆਮੀ, ਕਹਿਣਾ ਕਿਛੂ ਨਾ ਜਾਏ। ਨਾਨਕ ਆਪੇ ਵੇਖ ਕੀਤੇ ਅਨ ਨਾਮੇ ਲੈਨ ਛਡਲਾਏ।
ਹਾਂਜੀ, ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਆਪੇ ਵੇਖ ਕੀਤੇ ਹਨ ਨਾਮੇ ਲਇਨ ਲਾਏ।
ਵਡਹੰਸ ਮਹੱਲਾ ਤੀਜਾ। ਅੰਮ੍ਰਿਤ ਨਾਮ ਸਾਧ ਮੀਠਾ ਲਾਗਾ।
ਹਾਂਜੀ, ਸਾਧ ਪੋਲਾ ਹੀ ਬੋਲਣਾ, ਸੱਦ ਨਹੀਂ ਕਹਿਣਾ।
ਗੁਰ ਸਬਦੀ ਸਾਧ ਆਇਆ, ਸੱਚੀ ਬਾਣੀ ਸਹਿਜ ਸਮਾਣੀ, ਹਰ ਜੀਉ ਮਨ ਵਸਾਇਆ।
ਪਹਿਲਾਂ ਵੀ ਦੱਸਿਆ ਵੀ ਇਹਨਾਂ ਪਦਾਂ ਦੇ ਅਰਥਾਂ ਦਾ ਫਰਕ ਪੈ ਜਾਂਦਾ ਹੈ। ਸੱਦ ਕਵਾਂਗੇ ਤਾਂ ਉਹਦਾ ਅਰਥ ਹੈ ਹਮੇਸ਼ਾ, ਜੇ ਸੱਦ ਕਵਾਂਗੇ ਤਾਂ ਉਹਦਾ ਅਰਥ ਹੈ ਆਵਾਜ਼ਾਂ, ਸੱਦ ਕੇ ਲਿਆਓ। ਜੇ ਆਪਾਂ ਸਾਧ ਕਵਾਂਗੇ ਤਾਂ ਉਹਦਾ ਅਰਥ ਹੈ ਸਵਾਦ, ਤੇ ਜੇ ਕਵਾਂਗੇ ਸਾਧ ਤਾਂ ਉਹਦਾ ਅਰਥ ਹੋ ਜਾਏਗਾ ਸਾਧੂ, ਮਨ ਨੂੰ ਸਾਧਨ ਵਾਲਾ। ਧੱਦੇ ਤੇ ਦੱਦੇ ਦਾ ਇੰਨਾ ਅਰਥ ਹੈ।
ਸੱਚੀ ਬਾਣੀ ਸਹਿਜ ਸਮਾਣੀ, ਹਰ ਜੀਉ ਮਨ ਵਸਾਇਆ। ਹਰ ਕਰ ਕਿਰਪਾ ਸਤਿਗੁਰੂ ਮਿਲਾਇਆ। ਪੂਰਾ ਸਤਿਗੁਰ
ਸਤਿਗੁਰ
ਪੂਰਾ ਸਤਿਗੁਰ ਹਰ ਨਾਮ ਧਿਆਇਆ। ਰਹਾਉ। ਬ੍ਰਹਮੈ ਵੇਦ ਬਾਣੀ ਪ੍ਰਗਾਸੀ।
ਹਾਂਜੀ, ਬ੍ਰਹਮੈ ਪਦ ਤੇ ਯਮਕ ਲਾ ਦੇਣੀ ਹੈ। ਬ੍ਰਹਮੈ ਵੇਦ ਬਾਣੀ ਪਰਗਾਸੀ, ਰਾਰਾ ਪੂਰਾ ਲਾ ਕੇ ਪ੍ਰਗਾਸੀ ਨਹੀਂ ਕਹਿਣਾ, ਪਰਗਾਸੀ।
ਪ੍ਰਗਾਸੀ। ਬ੍ਰਹਮੈ ਵੇਦ ਬਾਣੀ ਪਰਗਾਸੀ, ਮਾਇਆ ਮੋਹ ਪਸਾਰਾ। ਮਹਾਦੇਵ ਗਿਆਨੀ ਵਰਤੈ ਘਰ ਆਪਣੈ, ਤਾਮਸ ਬਹੁਤ ਅਹੰਕਾਰਾ।
ਮਹਾਦੇਵ ਗਿਆਨੀ ਵਰਤੈ ਘਰ ਆਪਣਾ, ਇੱਥੇ ਵਿਸਰਾਮ ਹੈ। ਤਾਮਸ ਬਹੁਤ ਅਹੰਕਾਰਾ।
ਕਿਸਨ ਸਦਾ ਅਵਤਾਰੀ ਰੁੱਧਾ।
ਰੂਦਾ ਦੱਦੇ ਨਾਲ ਨਹੀਂ ਕਹਿਣਾ, ਧੱਦੇ ਨਾਲ ਰੂਦਾ।
ਰੁੱਧਾ ਰੁੱਧਾ।
ਕਿਸਨ ਸਦਾ ਅਵਤਾਰੀ ਰੂਧਾ, ਕਿਤ ਲਗ ਤਰੈ ਸੰਸਾਰਾ। ਗੁਰਮੁਖ ਗਿਆਨ ਰਤੇ ਜੁਗ ਅੰਤਰ।
ਗੁਰਮੁਖ ਗਿਆਨ ਰਤੇ ਜੁਗ ਅੰਤਰ।
ਚੂਕੈ ਮੋਹ ਗੁਬਾਰਾ, ਸਤਿਗੁਰ ਸੇਵਾ ਤੇ ਨਿਸਤਾਰਾ।
ਸਤਿਗੁਰ ਸੇਵਾ ਤੇ ਨਿਸਤਾਰਾ।
ਗੁਰਮੁਖ ਤਰੈ ਸੰਸਾਰਾ। ਸਾਚੈ ਨਾਇ ਰਤੇ ਬੈਰਾਗੀ।
ਸਾਚੈ ਨਾਇ ਰਤੇ ਬੈਰਾਗੀ।
ਪਾਇਨ ਮੋਖ ਦੁਆਰਾ।
ਪਾਇਨ ਮੋਖ ਦੁਆਰਾ।
ਮੋਖ ਦੁਆਰਾ। ਏਕੋ ਸਚ ਵਰਤੈ ਸਭ ਅੰਤਰ, ਸਭਨਾ ਕਰੇ ਪ੍ਰਤਪਾਲਾ। ਨਾਨਕ ਇਕਸ ਬਿਨ ਮੈਂ ਅਵਰ ਨਾ ਜਾਣਾ, ਸਭਨਾ ਦੀਵਾਨ ਦਇਆਲਾ।
ਦੀਵਾਨ ਨੰਨੇ ਨਾਲ ਹੀ ਉਚਾਰਨ ਕਰਨਾ, ਨਾਣਾ ਨਹੀਂ ਬੋਲਣਾ।
ਦੀਵਾਨ।
ਵਡਹੰਸ ਮਹੱਲਾ ਤੀਜਾ। ਗੁਰਮੁਖ ਸੱਚ ਸੰਜਮ ਤਤ ਗਿਆਨ, ਗੁਰਮੁਖ ਸਾਚੈ ਲੱਗੈ ਧਿਆਨ। ਗੁਰਮੁਖ ਮਨ ਮੇਰੇ ਨਾਮ ਸਮਾਲ।
ਮਨ ਮੇਰੇ।
ਹਾਂਜੀ, ਗੁਰਮੁਖ ਮਨ ਮੇਰੇ, ਇੱਥੇ ਵਿਸਰਾਮ, ਨਾਮ ਸਮਾਲ। ਸਦਾ ਨਿਵਹਿ ਚੱਲੈ ਤੇਰੇ ਨਾਲ। ਰਹਾਉ। ਗੁਰਮੁਖ ਜਾਤ ਪਤ ਸੱਚ ਸੋਏ, ਗੁਰਮੁਖ ਅੰਤਰ ਸਖਾਈ ਪ੍ਰਭ ਹੋਏ।
ਗੁਰਮੁਖ।
ਗੁਰਮੁਖ ਜਿਸਨੂੰ ਆਪ ਕਰੇ ਸੋ ਹੋਏ। ਗੁਰਮੁਖ ਪਾਤੇ ਯਮਕ ਲਾ ਦੇਣੀ ਹੈ। ਗੁਰਮੁਖ ਜਿਸਨੂੰ ਆਪ ਕਰੇ, ਇੱਥੇ ਵਿਸਰਾਮ ਹੈ, ਸੋ ਹੋਏ। ਗੁਰਮੁਖ ਆਪ ਵਡਾਈ ਦੇਵੈ ਸੋਏ। ਗੁਰਮੁਖ ਸ਼ਬਦ ਸੱਚ ਕਰਣੀ ਸਾਰ। ਗੁਰਮੁਖ ਸ਼ਬਦ ਸੱਚ, ਇੱਥੇ ਵਿਸਰਾਮ, ਕਰਣੀ ਸਾਰ। ਗੁਰਮੁਖ ਨਾਨਕ ਪਰਵਾਰੈ ਸਾਧਾਰ। ਗੁਰਮੁਖ ਤੇ ਰੁਕ ਕੇ ਨਾਨਕ ਪਦ ਤੇ ਵਿਸਰਾਮ ਲਾ ਦੇਣਾ, ਪਰਵਾਰੈ ਸਾਧਾਰ।
ਵਡਹੰਸ ਮਹੱਲਾ ਤੀਜਾ। ਰਸਨਾ ਹਰ ਸਾਧ ਲੱਗੀ।
ਰਸਨਾ ਪਦ ਤੇ ਯਮਕ ਲਾਉਣਾ ਲਾਉਣੀ ਹੈ। ਰਸਨਾ ਹਰ ਸਾਧ ਲੱਗੀ।
ਰਸਨਾ ਹਰ ਸਾਧ ਲੱਗੀ ਸਹਿਜ ਸੁਭਾਏ, ਮਨ ਤ੍ਰਿਪਤਿਆ ਹਰ ਨਾਮ ਧਿਆਏ। ਸਦਾ ਸੁਖ ਸਾਚੈ ਸ਼ਬਦ ਵਿਚਾਰੀ।
ਸਦਾ ਸੁਖ, ਇੱਥੇ ਵਿਸਰਾਮ ਹੈ।
ਸਦਾ ਸੁਖ ਸਾਚੈ ਸ਼ਬਦ ਵਿਚਾਰੀ, ਆਪਣੇ ਸਤਿਗੁਰ ਵਿਟਹੁ ਸਦਾ ਬਲਿਹਾਰੀ।
ਜੀ ਵਿਟੋ ਪਦ ਤੇ ਵਿਸਰਾਮ ਹੈ।
ਰਹਾਉ। ਅੱਖੀ ਸੰਤੋਖੀਆ ਏਕ ਲਿਵ ਲਾਏ।
ਇਸ ਤਰ੍ਹਾਂ ਸੰਤੋਖੀਆ ਹੀ ਉਚਾਰਨ ਕਰਨਾ ਹੈ। ਕਈ ਪਾਠੀ ਸਿੰਘ ਸੰਤੋਖਿਆ ਕਹਿ ਜਾਂਦੇ ਨੇ, ਖੱਖੇ ਨੂੰ ਸਿਹਾਰੀ ਲਾ ਕੇ ਬਿਹਾਰੀ ਉਚਾਰਨ ਕਰਨੀ ਹੈ। ਅੱਖੀ ਸੰਤੋਖੀਆ ਏਕ ਲਿਵ ਲਾਏ।
ਮਨ ਸੰਤੋਖਿਆ ਦੂਜਾ ਭਾਉ ਗਵਾਏ।
ਇੱਥੇ ਸੰਤੋਖਿਆ ਇਹ ਸਿਹਾਰੀ ਨਾਲ ਹੈ, ਉਹ ਸੰਤੋਖੀਆ, ਇਹ ਸੰਤੋਖਿਆ ਪਦ ਹੈ, ਧਿਆਨ ਨਾਲ ਉਚਾਰਨ ਕਰਨਾ।
ਦੇਹ ਸਰੀਰ ਸੁਖ ਹੋਵੈ ਸ਼ਬਦ ਹਰ ਨਾਏ।
ਹਾਂਜੀ, ਦੇਹ ਸਰੀਰ ਸੁਖ ਹੋਵੈ, ਇੱਥੇ ਵਿਸਰਾਮ ਹੈ। ਸ਼ਬਦ ਹਰ ਨਾਇ।
ਨਾਮ ਪਰਮਲ ਹਿਰਦੈ ਰਹਿਆ ਸਮਾਏ। ਨਾਨਕ ਮਸਤਕ ਜਿਸ ਵਡ ਭਾਗ।
ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਮਸਤਕ ਜਿਸ ਵੱਡ ਭਾਗ।
ਗੁਰ ਕੀ ਬਾਣੀ ਸਹਿਜ ਬੈਰਾਗ।
ਵਡਹੰਸ ਮਹੱਲਾ ਤੀਜਾ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਸੱਚਾ ਸ਼ਬਦ ਸੱਚ ਸਮਾਏ। ਏ ਮਨ ਨਾਮ ਨਿਧਾਨ ਤੂੰ ਪਾਏ, ਆਪਣੇ ਗੁਰ ਕੀ ਮਨ ਲੈ ਰਜਾਏ।
ਆਪ ਆਪਣੇ ਗੁਰ ਕੀ ਮਨ ਲੈ ਰਜਾਏ, ਮਨ ਕਸ ਕੇ ਬੋਲਣਾ।
ਰਹਾਉ। ਗੁਰ ਕੈ ਸ਼ਬਦ ਵਿੱਚੋਂ ਮੈਲ ਗਵਾਏ, ਨਿਰਮਲ ਨਾਮ ਵਸੈ ਮਨ ਆਏ। ਭਰਮੇ ਭੂਲਾ ਫਿਰੈ ਸੰਸਾਰ, ਮਰ ਜਨਮੈ ਜਮ ਕਰੇ ਖੁਆਰ।
ਹਾਂਜੀ, ਮਰ ਪਾਠ ਹੈ। ਆਮ ਕਈ ਪੋਥੀਆਂ ਤੇ ਗਲਤੀ ਨਾਲ ਮਨ ਛਪ ਗਿਆ ਹੈ, ਮੇਰੇ ਮਨ ਛਪਿਆ ਹੋਇਆ, ਪਰ ਮਰ ਪਾਠ ਹੈ। ਮਰ ਜਨਮੈ ਜਮ ਕਰੇ ਖੁਆਰ।
ਨਾਨਕ ਸੇ ਵਡ ਭਾਗੀ ਜਿਨ ਹਰ ਨਾਮ ਧਿਆਇਆ, ਗੁਰ ਪਰ ਪਰ ਸਾਦੀ ਮਨ ਵਸਾਇਆ।
ਵੱਡ ਹੰਸ ਮਹੱਲਾ ਤੀਜਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੁਇ ਨਾ ਵਸੈ ਇਕ ਠਾਈ। ਹਉਮੈ ਪਦ ਤੇ ਯਮਕ ਲਾ ਦੇਣੀ ਹੈ। ਹਉਮੈ ਵਿੱਚ ਸੇਵਾ ਨਾ ਹੋਵਈ, ਤਾ ਮਨ ਬਿਰਥਾ ਜਾਏ। ਹਰ ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਏ। ਹੁਕਮ ਮੰਨਹਿ ਤਾ ਹਰ ਮਿਲੈ, ਤਾ ਵਿੱਚ ਹਉਮੈ ਜਾਏ। ਰਹਾਉ। ਹਉਮੈ ਸਭ ਸਰੀਰ ਹੈ, ਹਉਮੈ ਊਪਤ ਹੋਏ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੁੱਝ ਨਾ ਸਕੈ ਕੋਏ।
ਹਉਮੈ ਵਿੱਚ ਭਗਤ ਨਾ ਹੋਵਈ, ਹੁਕਮ ਨਾ ਬੁੱਝਿਆ ਜਾਏ। ਹੁਕਮ ਪਦ ਤੇ ਯਮਕ ਲਾ ਦੇਣੀ। ਹਉਮੈ ਵਿੱਚ ਜੀਉ ਬੰਧ ਹੈ, ਨਾਮ ਨ ਵਸੈ ਮਨ ਆਏ। ਨਾਨਕ ਸਤਿਗੁਰ ਮਿਲਿਆ ਹਉਮੈ ਗਈ, ਤਾ ਸੱਚ ਵਸਿਆ ਮਨ ਆਏ। ਸੱਚ ਕਮਾਵੈ ਸੱਚ ਰਹੈ, ਸੱਚੇ ਸੇਵ ਸਮਾਏ।
ਵਡਹੰਸ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਜ ਏਕ ਏਕੋ ਪ੍ਰਭ ਠਾਕੁਰ। ਗੁਰਮੁਖ ਹਰ ਰਾਵੇ ਸੁਖ ਸਾਗਰ। ਗੁਰਮੁਖ ਹਰ ਰਾਵੇ।
ਹਾਂਜੀ, ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਹਰ ਰਾਵੇ, ਇੱਥੇ ਵਿਸਰਾਮ। ਸੁਖ ਸਾਗਰ।
ਮੈਂ ਪ੍ਰਭ ਮੈਂ ਪ੍ਰਭ ਮਿਲਨ ਪ੍ਰੇਮ ਮਨ ਆਸਾ।
ਹਾਂਜੀ, ਮੈਂ ਪ੍ਰਭ ਮਿਲਣ ਪ੍ਰੇਮ ਮਨ ਆਸਾ।
ਗੁਰ ਪੂਰਾ ਮੇਲ ਆਵੈ ਮੇਰਾ ਪ੍ਰੀਤਮ, ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾ।
ਗੁਰ ਪੂਰਾ ਮਿਲਾਵੈ ਮੇਰਾ ਪ੍ਰੀਤਮ, ਇੱਥੇ ਵਿਸਰਾਮ ਹੈ। ਹਉ ਵਾਰ ਵਾਰ ਆਪਣੇ ਗੁਰੂ ਕਉ ਜਾਸਾ।
ਰਹਾਉ। ਮੈਂ ਅਵਗਣ ਭਰਪੂਰ ਸਰੀਰੇ।
ਮੈਂ ਅਵਗਣ ਭਰਪੂਰ ਸਰੀਰੇ, ਮੈਂ ਪਦ ਤੇ ਵਿਸਰਾਮ ਹੈ।
ਮੈਂ ਅਵਗਣ ਭਰਪੂਰ ਭਰਪੂਰ ਸਰੀਰੇ, ਹਉ ਕਿਉ ਕਰ ਮਿਲਾ ਆਪਣੇ ਪ੍ਰੀਤਮ ਪੂਰੇ। ਰਹਾਉ। ਹਉ ਕਿਉ ਕਰ ਮਿਲਾ ਆਪਣੇ ਪ੍ਰੀਤਮ ਪੂਰੇ।
ਹਾਂ, ਪ੍ਰੀਤਮ ਹੇਠਾਂ ਰਾਰਾ ਲਾ ਕੇ ਉਚਾਰਨ ਕਰਨਾ ਹੈ। ਪ੍ਰੀਤਮ ਰਾਰਾ ਪੂਰਾ ਨਹੀਂ ਬੋਲਣਾ, ਪ੍ਰੀਤਮ ਪੂਰੇ।
ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ, ਸੇ ਮੈਂ ਗੁਣ ਨਾਹੀ, ਹਉ ਕਿਉ ਕਰ ਮਿਲਾ ਮੇਰੀ ਮਾਇਆ।
ਸੇ ਮੈਂ ਗੁਣ ਨਾਹੀ, ਇੱਥੇ ਵਿਸਰਾਮ ਹੈ। ਹਉ ਕਿਉ ਕਰ ਮਿਲਾ ਮੇਰੀ ਮਾਇਆ।
ਹਉ ਕਰ ਕਰ ਥਾਕਾ ਉਪਾਵ ਬਹੁ ਤੇਰੇ, ਨਾਨਕ ਗਰੀਬ ਰਾਖੋ ਹਰ ਮੇਰੇ। ਨਾਨਕ ਗਰੀਬ
ਨਾਨਕ ਗਰੀਬ, ਇੱਥੇ ਵਿਸਰਾਮ।
ਨਾਨਕ ਗਰੀਬ ਰਾਖੋ ਹਰ ਮੇਰੇ।
ਨਾਨਕ ਪਦ ਤੇ ਵੀ ਥੋੜਾ ਠਹਿਰਾ ਦੇ ਕੇ ਗਰੀਬ ਪਦ ਤੇ ਵਿਸਰਾਮ ਲਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।